ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਵਾਲਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੀਰਥ ਯਾਤਰਾ ਦੀ ਬੱਸ ਨੂੰ ਐਡਵੋਕੇਟ ਘੁੰਮਣ ਨੇ ਦਿੱਤੀ ਹਰੀ ਝੰਡੀ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਅੱਜ ਭੁਲੱਥ ਤੋਂ ਇੱਕ ਜਿਹੜੀ ਬੱਸ ਰਵਾਨਾ ਕੀਤੀ ਗਈ। ਬੱਸ ਨੂੰ ਹਰੀ ਝੰਡੀ ਦਿੰਦਿਆਂ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਦੱਸਿਆ ਕਿ ਇਹ ਜਿਹੜੀ 43 ਸਵਾਰੀਆਂ ਨਾਲ ਭਰੀ ਬੱਸ ਦਾ ਪਹਿਲਾ ਪੜਾਅ ਮਾਤਾ ਚਿੰਤਪੁਰਨੀ ਮੰਦਿਰ ਹੋਵੇਗਾ। ਉਪਰੰਤ ਮਾਤਾ ਜਵਾਲਾ ਜੀ ਤੋਂ ਹੁੰਦੀ ਹੋਈ ਰਾਤ ਅਨੰਦਪੁਰ ਸਾਹਿਬ ਪਹੁੰਚੇਗੀ, ਜਿੱਥੇ ਪੰਜਾਬ ਸਰਕਾਰ ਵੱਲੋਂ ਯਾਤਰੀਆਂ ਲਈ ਰਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ। ਉਪਰੰਤ ਕੱਲ੍ਹ 15 ਦਸੰਬਰ ਨੂੰ ਮਾਤਾ ਨੈਣਾ ਦੇਵੀ ਤੋਂ ਹੁੰਦੀ ਹੋਈ ਇਹ ਜਿਹੜੀ ਵਾਪਸ ਆ ਭੁਲੱਥ ਪਰਤੇਗੀ। ਇਸ ਦੇ ਨਾਲ ਹੀ ਹਰੇਕ ਯਾਤਰੀ ਨੂੰ ਜਿਹੜਾ ਲੋੜੀਂਦੇ ਸਮਾਨ ਦੀ ਕਿੱਟ ਵੀ ਭੇਂਟ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਬੱਸ 'ਚ ਸਫ਼ਰ ਦੌਰਾਨ ਆਪ ਦੇ ਸੀਨੀਅਰ ਆਗੂ ਦਲਵਿੰਦਰ ਸਿੰਘ ਜਰਮਨੀ, ਅਵਿਨਾਸ਼ ਕੁਮਾਰ ਬਿੱਟਾ ਤੇ ਬਾਦਲ ਕੁਮਾਰ ਨੂੰ ਇੰਚਾਰਜ ਨਿਯੁਕਤ ਕੀਤਾ ਗਿਆ। ਇਸ ਦੌਰਾਨ ਨਾਇਬ ਤਹਿਸੀਲਦਾਰ ਮਲੂਕ ਸਿੰਘ, ਥਾਣਾ ਮੁਖੀ ਭੁਲੱਥ ਹਰਜਿੰਦਰ ਸਿੰਘ, ਰਛਪਾਲ ਸਿੰਘ ਸ਼ਰਮਾ, ਬੂਟਾ ਸਿੰਘ ਬੇਗੋਵਾਲ, ਅਮਰਜੀਤ ਬੱਬੀ, ਬਾਦਲ ਕੁਮਾਰ, ਸੁਰਿੰਦਰ ਮਸੀਹ, ਤੇਜਿੰਦਰਪਾਲ ਸਿੰਘ ਪੀਏ, ਕੁਲਵਿੰਦਰ ਕੌਰ ਆਪ ਆਗੂ ਨਡਾਲਾ ਅਤੇ ਹੋਰ ਉੱਥੇ ਜਿਹੜੇ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਐਡਵੋਕੇਟ ਘੁੰਮਣ ਨੇ ਕੀ ਕਿਹਾ?
ਦੇਖੋ ਜੀ, ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਜਿਹੜੀ ਹੈ, ਧੁਰੀ ਤੋਂ ਸ਼ੁਰੂਆਤ ਕੀਤੀ ਗਈ ਸੀਗੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ, ਉਹਨਾਂ ਨੂੰ ਸਮਰਪਿਤ ਕੀਤੀ ਗਈ ਸਰਕਾਰ ਵੱਲੋਂ। ਇਹ ਜਿਹੜੀ ਸਕੀਮ ਦੇ ਤਹਿਤ ਅੱਜ ਤੁਸੀਂ ਦੇਖਿਆ ਹੋਣਾ ਕਿ ਸਾਰਿਆਂ ਨੂੰ ਜਿਹੜੀਆਂ ਕਿੱਟਾਂ ਪ੍ਰੋਵਾਈਡ ਕੀਤੀਆਂ ਗਈਆਂ, ਏਸੀ ਬੱਸ। ਅੱਜ ਸਾਡੀ ਜਿਹੜੀ ਬੱਸ ਆ, ਇਹ ਮਾਤਾ ਚਿੰਤਪੁਰਨੀ, ਆਪਣੇ ਸ਼੍ਰੀ ਅਨੰਦਪੁਰ ਸਾਹਿਬ, ਉੱਥੇ ਰਾਤ ਦੀ ਠਹਿਰ ਹੋਊਗੀ, ਖਾਣਾ ਪੀਣਾ ਵਿੱਚ ਇਨਕਲੂਡਡ ਆ। ਨਾਲ ਦੀ ਨਾਲ ਅੱਗੇ ਮਾਤਾ ਜਵਾਲਾ ਜੀ ਤੇ ਮਾਤਾ ਨੈਣਾ ਦੇਵੀ ਵੀ ਇਹਨਾਂ ਨੂੰ ਦਰਸ਼ਨ ਕਰਾਊਗੀ। ਇਹ ਬੇਸਿਕਲੀ ਬਹੁਤ ਜ਼ਰੂਰੀ ਸੀਗਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਅੱਗੇ ਤਾਂ ਪਿੰਡ ਆਪ ਕਰਦੇ ਹੁੰਦੇ ਸੀਗੇ। ਇਹ ਜਿਹੜੀ ਆਪਣੀ ਵਿਰਾਸਤ ਹੈ, ਉਹਨੂੰ ਸਾਂਭਣ ਦੀ ਜ਼ਰੂਰਤ ਹੈ। ਇਹ ਸਾਂਝੀਵਾਲਤਾ ਦਾ ਸੰਦੇਸ਼ ਇੱਕ ਹਿਸਾਬ ਦਾ। ਹੁਣ ਜਿੱਦਾਂ ਸਾਰੇ ਇਕੱਠੇ ਜਾਣਗੇ, ਇੱਕ ਦੂਜੇ ਨੂੰ ਜਾਣਨਗੇ ਤੇ ਇੱਕ ਦੂਜੇ ਨਾਲ ਪਿਆਰ ਵਧੂਗਾ।
ਤੇ ਅੱਜ ਹਲਕੇ ਤੋਂ ਇੱਕੋ ਬੱਸ ਇਹ ਚੱਲੀ ਹੈ ਕਿ ਹੋਰ ਵੀ ਬੱਸਾਂ ਜਾਣਗੇ ਕਿਸ?
ਦੇਖੋ ਜੀ, ਇਸੇ ਮਹੀਨੇ ਦੇ ਅੰਦਰ ਅੰਦਰ ਇੱਕ ਹੋਰ ਬੱਸ ਜਾਣੀ, ਕੰਟੀਨਿਊਸ ਰੈਗੂਲਰ ਜਿਹੜਾ ਹੈ ਚੱਲਦਾ ਰਹੂਗਾ ਇਹ ਜਿਹੜਾ ਸਿਲਸਿਲਾ, ਕਿਉਂਕਿ ਸਿਰਫ ਇਹ ਥੋੜਾ ਆ ਕਿ ਸਿਰਫ ਅਨੰਦਪੁਰ ਸਾਹਿਬ ਹੀ ਜਾਣੀ ਹੈ, ਹਰਮੰਦਰ ਸਾਹਿਬ ਵੀ ਜਾਊਗੀ ਇੱਕ ਬੱਸ, ਉਹ ਅਲੱਗ ਤੋਂ ਜਾਊਗੀ, ਇੱਕ ਰਾਜਸਥਾਨ ਵੀ ਜਾਊਗੀ, ਆਪਣੇ ਖਾਟੂ ਸ਼ਾਮ ਜੀ ਦੇ ਮੰਦਿਰ ਉੱਥੇ ਵੀ ਜਾਊਗੀ। ਤਾਂ ਲਗਾਤਾਰ ਅਲੱਗ-ਅਲੱਗ ਡੈਸਟੀਨੇਸ਼ਨ ਜਿਹੜੀਆਂ ਆਲਰੇਡੀ ਆਪਾਂ ਦੱਸੀਆਂ ਹੋਈਆਂ।
ਠੀਕ ਹੈ। ਜਿਹੜਾ ਸਰਕਾਰ ਦਾ ਉਪਰਾਲਾ ਹੈ, ਕੀ ਕਹਿਣਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਜੋ ਸਾਰਿਆਂ ਨੂੰ ਹੀ ਯਾਤਰਾ ਕਰਾ ਰਹੇ ਨੇ। ਇਸ ਤੋਂ ਬਾਅਦ ਹੋ ਸਕਦਾ ਕੋਈ ਹੋਰ ਵੀ ਸਕੀਮ ਆਪਣੇ ਲਈ ਆਵੇ ਤੇ ਬਹੁਤ ਵਧੀਆ ਉਪਰਾਲਾ ਜੀ। ਕਈ ਤੇ ਵਿਚਾਰੇ ਨਹੀਂ ਜਾ ਸਕਦੇ, ਉਹ ਵੀ ਜਾ ਰਹੇ ਨੇ। ਇਹਦੇ ਵਿੱਚ ਕਿੱਟਾਂ ਵੀ ਦੇ ਰਹੇ ਨੇ ਨਾਲ, ਹੋਰ ਵੀ ਸਮਾਨ ਦੇ ਰਹੇ ਨਾਲ। ਉੱਥੇ ਅੱਗੇ ਰਹਿਣ ਪਾਣ ਖਾਣ ਦਾ ਵੀ ਸਾਰਾ ਸਿਸਟਮ ਉਹਨਾਂ ਦਾ ਹੀ ਹੈ ਜੀ।
ਇਹ ਕਿੱਥੇ ਕਿੱਥੇ ਚੱਲੀ ਅੱਜ ਜਿਹੜੀ ਇਹ ਬੱਸ?
ਸਰਕਾਰ ਇਹ ਜੀ ਮਾਤਾ ਚਿੰਤਪੁਰਨੀ ਜੀ ਪਹਿਲਾਂ ਸਟਾਰਟਿੰਗ 'ਚ, ਉਸ ਤੋਂ ਬਾਅਦ ਜਵਾਲਾ ਜੀ ਹੈ, ਜਵਾਲਾ ਜੀ ਤੋਂ ਬਾਅਦ ਆਪਣੇ ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਸਾਹਿਬ।
ਠੀਕ ਹੈ।
ਹਾਂਜੀ ਹਾਂਜੀ।
ਸਾਹਿਬ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਹੈ।
ਹਾਂਜੀ। ਹਾਂਜੀ ਹਾਂਜੀ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਰੀ ਸੰਗਤ ਵੱਲੋਂ ਤੇ ਸਾਡੇ ਵੱਲੋਂ ਵੀ, ਤੇ ਜਿਹੜਾ ਇਹਦੇ ਉਪਰਾਲੇ ਸ਼ੁਰੂ ਕੀਤੇ ਆ ਤੇ ਨਾਲੇ ਜੋ ਵੀ ਕੰਮ ਕਰ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ ਜੀ। ਅਸੀਂ ਇਹਨਾਂ ਦੇ ਨਾਲ ਹਾਂ ਤੇ ਨਾਲ ਹੀ ਰਵਾਂਗੇ।